ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ 8:30। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਬਾਬਾ ਜੀ ਨੇ ਇੱਕ ਪਾਠ ਦਿੱਤਾ ਤੇ ਇਹਨੂੰ 40 ਦਿਨ ਕਰਨ ਵਾਸਤੇ ਕਿਹਾ, ਪਰ ਗੁਰੂ ਸਾਹਿਬ ਜੀ ਦੀ ਐਸੀ ਕਿਰਪਾ ਹੋਈ ਕਿ 20 ਦਿਨਾਂ ਵਿੱਚ ਹੀ ਅਰਦਾਸ ਪ੍ਰਵਾਨ ਹੋ ਗਈ। ਸੋ ਕਿਹੜਾ ਪਾਠ ਹੈ ਉਹ ਵੀ ਸ਼ੇਅਰ ਕਰੂੰਗੀ, ਨਾਲ ਹੀ ਇੱਕ ਸੱਚੀ ਘਟਨਾ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਿਨਾਂ ਸਕਿੱਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤੇ ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਦੇਖੋ, ਜਦੋਂ ਆਪਾਂ ਪਾਠ ਕਰਨਾ ਸ਼ੁਰੂ ਕਰਦੇ ਹਾਂ ਨਾ, ਸਾਡੇ ਮਨ ਵਿੱਚ ਬਹੁਤ ਸਾਰਾ ਤਰ੍ਹਾਂ ਦੀਆਂ ਉਲਝਣਾਂ ਹੁੰਦੀਆਂ ਵੀ ਅਸੀਂ ਕਿਹੜੀ ਬਾਣੀ ਜਪੀਏ, ਕਿਹਦੇ ਨਾਲ ਸਾਡੀ ਅਰਦਾਸ ਛੇਤੀ ਪ੍ਰਵਾਨ ਹੋਏਗੀ। ਤੇ ਜਦੋਂ ਕੋਈ ਆਪਾਂ ਨੂੰ ਦੱਸ ਦਿੰਦਾ ਵੀ ਆਹ ਪਾਠ ਕਰੋ, ਤਾਂ ਫਿਰ ਸਾਡਾ ਨਾ ਉਸ ਇਨਸਾਨ ਦੇ ਵਿਸ਼ਵਾਸ ਤੇ ਵਿਸ਼ਵਾਸ ਬਣ ਜਾਂਦਾ। ਜਾਂ ਜਿਵੇਂ ਮੰਨ ਲਓ ਗੁਰੂ ਘਰ ਦੇ ਗ੍ਰੰਥੀ ਸਿੰਘ ਅਗਰ ਸਾਨੂੰ ਪਾਠ ਦਿੰਦੇ ਆ ਜਾਂ ਸੰਤ ਮਹਾਂਪੁਰਸ਼ ਦੱਸ ਦੇਣ ਕੋਈ ਵਿਧੀ, ਤਾਂ ਫਿਰ ਸਾਨੂੰ ਉਹਨਾਂ ਦੇ ਵਿਸ਼ਵਾਸ ਤੇ ਵਿਸ਼ਵਾਸ ਵੱਧ ਜਾਂਦਾ ਤੇ ਫਿਰ ਗੁਰੂ ਸਾਹਿਬ ਦੀ ਕਿਰਪਾ ਜ਼ਰੂਰ ਹੁੰਦੀ ਹੈ। ਕਿਉਂਕਿ ਦੇਖੋ, ਮਹਾਰਾਜ ਦੀ ਕਿਰਪਾ ਦੀ ਨਿਸ਼ਾਨੀ ਵਿਸ਼ਵਾਸ ਹੈ। ਜੇ ਸਾਡਾ ਵਿਸ਼ਵਾਸ ਪੱਕਾ, ਸਾਡੀ ਸ਼ਰਧਾ ਭਾਵਨਾ ਪੱਕੀ ਹੈ ਤਾਂ ਗੁਰੂ ਸਾਹਿਬ ਦੀ ਕਿਰਪਾ ਜ਼ਰੂਰ ਹੁੰਦੀ ਹੈ। ਹਾਂ, ਇਹ ਜ਼ਰੂਰ ਹੁੰਦਾ ਵੀ ਥੋੜ੍ਹੀ ਦੇਰ ਲਈ ਕਈ ਵਾਰੀ ਉਹ ਜਿਹੜਾ ਕਾਰਜ ਹੁੰਦਾ ਨਾ ਆਪਣਾ ਲੇਟ ਹੁੰਦਾ, ਉਹਦੇ ਪਿੱਛੇ ਵਜ੍ਹਾ ਕਈ ਵਾਰੀ ਇਹ ਹੁੰਦੀ ਹੈ ਕਿ ਅਸੀਂ ਜੋ ਮੰਗ ਰਹੇ ਹੁੰਦੇ ਆ ਨਾ, ਪਰਮਾਤਮਾ ਸਾਨੂੰ ਉਹ ਨਹੀਂ ਦਿੰਦੇ, ਜੋ ਸਾਡੇ ਲਈ ਸਹੀ ਹੈ ਗੁਰੂ ਸਾਹਿਬ ਸਾਨੂੰ ਉਹ ਦਿੰਦੇ ਨੇ। ਸੋ ਕਈ ਵਾਰੀ ਇਹਨਾਂ ਦੌਰਾਨ ਨਾ ਸਾਡਾ ਜਿਹੜਾ ਮਨ ਆ ਡੋਲ ਜਾਂਦਾ, ਕਈ ਵਾਰੀ ਸਾਡੀ ਜਿਹੜਾ ਮਨ ਡਾਮਾਡੋਲ ਹੋ ਜਾਂਦਾ ਵੀ ਪਤਾ ਨਹੀਂ ਕਾਰਜ ਹੋਏਗਾ ਕਿ ਨਹੀਂ ਹੋਏਗਾ। ਪਰ ਤੁਸੀਂ ਵਿਸ਼ਵਾਸ ਰੱਖ ਕੇ ਅਗਰ ਪਾਠ ਕਰੋਗੇ ਨਾ ਪੂਰੇ ਪਿਆਰ ਨਾਲ, ਪੂਰੀ ਸ਼ਰਧਾ ਭਾਵਨਾ ਨਾਲ, ਤਾਂ ਕਾਰਜ ਜ਼ਰੂਰ ਹੋਏਗਾ। ਬੇਸ਼ੱਕ ਥੋੜ੍ਹਾ ਸਮਾਂ ਪੈ ਕੇ ਹੋ ਜੇ, ਪਰ ਪਰਮਾਤਮਾ ਮਿਹਰ ਜ਼ਰੂਰ ਕਰਦੇ ਨੇ। ਸੋ ਇੱਦਾਂ ਦੀ ਇੱਕ ਘਟਨਾ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ, ਜਿਨ੍ਹਾਂ ਦਾ ਮਨ ਡੋਲਿਆ, ਪਰ ਫਿਰ ਜਦੋਂ ਉਹਨਾਂ ਨੇ ਪੂਰੀ ਸ਼ਰਧਾ ਭਾਵਨਾ ਦੇ ਨਾਲ ਵਿਸ਼ਵਾਸ ਨਾਲ ਪਾਠ ਕੀਤਾ ਨਾ, ਤਾਂ ਉਹੀ ਕਾਰਜ ਉਹਨਾਂ ਦਾ 20 ਦਿਨਾਂ ਦੇ ਵਿੱਚ ਪੂਰਾ ਹੋ ਗਿਆ। ਇੱਕ ਪਰਿਵਾਰ ਸੀਗਾ, ਉਹਨਾਂ ਦਾ ਇੱਕ ਛੋਟਾ ਜਿਹਾ ਬੇਟਾ ਸੀਗਾ ਤੇ ਉਹ ਸ਼ੁਰੂ ਤੋਂ ਜਾਣੀ ਕਿ ਗੁਰੂ ਦੇ ਲੜ ਲੱਗੇ ਹੋਏ ਸੀ, ਠੀਕ ਹੈ, gurbani ਜਪਦੇ ਸੀਗੇ। ਤੇ ਚਲੋ ਬੇਟਾ ਵੱਡਾ ਹੋਇਆ, ਉਹਦੀ ਪੜ੍ਹਾਈ ਕੰਪਲੀਟ ਹੋਈ। ਉਹ ਤੋਂ ਬਾਅਦ ਹਰ ਇੱਕ ਮਾਂ-ਬਾਪ ਨੂੰ ਵੀ ਆਸ ਹੁੰਦੀ ਹੈ, ਬੱਚੇ ਨੂੰ ਵੀ ਇਹ ਹੁੰਦਾ ਕਿ ਮੈਂ ਕੋਈ ਜੌਬ ਕਰਾਂ, ਨੌਕਰੀ ਕਰਾਂ, ਮੈਂ ਪੈਸੇ ਕਮਾਵਾਂ, ਹਨਾ, ਹਰ ਇੱਕ ਦਾ ਸੁਪਨਾ ਹੁੰਦਾ, ਕੋਈ ਬਿਜ਼ਨਸ ਕਰਨਾ ਚਾਹੁੰਦਾ, ਕੋਈ ਨੌਕਰੀ। ਤਾਂ ਉਹ ਬੱਚੇ ਨੂੰ ਵੀ ਇਹ ਸੀਗਾ ਕਿ ਮੈਂ ਹੁਣ ਨੌਕਰੀ ਕਰਾਂ। ਤੇ ਉਹਨੇ ਬਹੁਤ ਕੋਸ਼ਿਸ਼ ਕੀਤੀ, ਬਹੁਤ ਜਗ੍ਹਾ ਆਪਣਾ ਫਾਰਮ ਵੀ ਭਰੇ, ਇੰਟਰਵਿਊਆਂ ਵੀ ਬਹੁਤ ਦਿੱਤੀਆਂ, ਪਰ ਉਹ ਹਰ ਵਾਰੀ ਰਿਜੈਕਟ ਹੋ ਜਾਂਦਾ।
ਤਾਂ ਇਸੇ ਕਰਕੇ ਥੋੜ੍ਹਾ ਜਿਹਾ ਪਰੇਸ਼ਾਨ ਰਹਿਣ ਲੱਗ ਗਿਆ, ਕਿਉਂਕਿ ਦੇਖੋ ਇੰਨੇ ਸਾਲਾਂ ਦੀ ਮਿਹਨਤ, ਕਿੱਥੇ ਤਾਂ ਇੱਕ ਬੰਦੇ ਨੂੰ ਆਸ ਹੁੰਦੀ ਹੈ ਕਿ ਹੁਣ ਮੈਂ ਆਪਦੀ ਪੜ੍ਹਾਈ ਕੰਪਲੀਟ ਕਰ ਲਈ ਤੇ ਹੁਣ ਮੈਂ ਨੌਕਰੀ ਕਰੂੰਗਾ। ਪਰ ਜਦੋਂ ਫਿਰ ਉਹਦਾ ਇਹ ਜਿਹੜਾ ਇਰਾਦਾ ਸੀ ਪੂਰਾ ਨਹੀਂ ਹੋਇਆ, ਉਹਦੇ ਮਨ ਦੀ ਜੋਬ ਉਹਨੂੰ ਮਿਲੀ ਨਾ, ਤਾਂ ਉਹਦੇ ਮਾਂ-ਬਾਪ ਨੂੰ ਕਿਸੇ ਨੇ ਕਿਹਾ ਵੀ ਤੁਸੀਂ ਐਂ ਕਰੋ, ਤੁਸੀਂ ਨਾ ਫਲਾਨੇ ਬਾਬੇ ਕੋਲੇ ਜਾਓ ਤੇ ਉਹ ਤੁਹਾਨੂੰ ਜਿਹੜਾ ਹੈਗਾ ਕਰਕੇ ਦੇਣਗੇ ਜਲ, ਤੇ ਕਹਿੰਦੇ ਵੀ ਤੁਹਾਡੇ ਜਿਹੜੇ ਬੱਚੇ ਦੀ ਨੌਕਰੀ ਲੱਗ ਜੂਗੀ, ਸਾਡੇ ਫਲਾਨੇ ਦਾ ਸੀ। ਇੱਦਾਂ ਹੁੰਦਾ ਨਾ ਆਪਣੇ ਨਾਲ ਵੀ ਕਈ ਵਾਰੀ ਆ ਕੇ ਕਹਿੰਦੇ ਜੀ ਸਾਡੇ ਫਲਾਨੇ ਦੇ ਵੀ ਇਹੀ ਪ੍ਰੋਬਲਮ ਸੀ, ਪਰ ਫਿਰ ਉਹ ਬਾਬੇ ਕੋਲੇ ਗਏ ਤੇ ਉਹਨਾਂ ਦਾ ਕੰਮ ਬਣ ਗਿਆ, ਤੁਸੀਂ ਵੀ ਜਾਓ। ਪਹਿਲਾਂ ਤਾਂ ਉਹਨਾਂ ਨੇ ਜਾਣੀ ਕਿ ਇਹ ਚੀਜ਼ ਨੂੰ ਸਹੀ ਨਾ ਸਮਝਿਆ, ਪਰ ਜਦੋਂ ਕਾਫੀ ਟਾਈਮ ਨਿਕਲਣੇ ਦੇ ਬਾਅਦ ਵੀ ਉਹਨੂੰ ਕੋਈ ਕੰਮ ਨਾ ਮਿਲਿਆ ਤਾਂ ਫਿਰ ਮਨ ਡੋਲ ਗਿਆ। ਤਾਂ ਫਿਰ ਉਹਨਾਂ ਨੇ ਉਹ ਰਸਤਾ ਅਪਣਾ ਲਿਆ ਜਿਹੜਾ ਮੰਨ ਲਓ ਵੀ ਨਹੀਂ ਅਪਣਾਉਣਾ ਚਾਹੀਦਾ ਆਪਾਂ ਨੂੰ। ਤਾਂ ਉਹ ਉਸ ਬਾਬੇ ਕੋਲ ਚਲੇ ਗਏ ਤੇ ਕਾਫੀ ਟਾਈਮ ਉਹਦੇ ਕੋਲ ਵੀ ਜਾਂਦੇ ਰਹੇ। ਪਰ ਦੇਖੋ ਗੁਰੂ ਸਾਹਿਬ ਤੋਂ ਉੱਪਰ ਕੋਈ ਨਹੀਂ ਆ, ਹਨਾ। ਗੁਰੂ ਮਹਾਰਾਜ ਚਾਹਣ ਤਾਂ ਚੁਟਕੀਆਂ ਦੇ ਵਿੱਚ ਸਾਡੀਆਂ ਜਿਹੜੀਆਂ ਅਰਦਾਸਾਂ ਪੂਰੀਆਂ ਕਰ ਦਿੰਦੇ ਨੇ, ਅਗਰ ਉਹ ਖੁਸ਼ ਹੋਣ। ਤੇ ਉਹਨਾਂ ਨੂੰ ਖੁਸ਼ ਕਰਨ ਦਾ ਤਰੀਕਾ ਇੱਕੋ ਹੀ ਹੈ, ਉਹਨਾਂ ਦੇ ਦੱਸੇ ਹੋਏ ਰਾਹ ਤੇ ਚੱਲਣਾ, ਉਹਨਾਂ ਨੂੰ ਪਿਆਰ ਨਾਲ ਧਿਆਉਣਾ, ਯਾਦ ਕਰਨਾ, ਠੀਕ ਹੈ, ਤੇ ਬਾਣੀ ਨੂੰ ਜਪਣਾ। ਤਾਂ ਉਹ ਉੱਥੋਂ ਵੀ ਉਹਦਾ ਜਿਹੜਾ ਕੰਮ ਨਾ ਬਣਿਆ, ਉੱਥੋਂ ਵੀ ਉਹਨਾਂ ਦਾ ਮਨ ਟੁੱਟ ਗਿਆ, ਉੱਥੇ ਵੀ ਉਹਨਾਂ ਨੇ ਜਾਣੋਂ ਹਟ ਗਏ। ਜਾਣੀ ਜਦੋਂ ਹਰ ਪਾਸੇ ਉਹ ਥੱਕ ਗਏ ਨਾ ਫਿਰ ਫਿਰ ਕੇ ਤਰ੍ਹਾਂ ਤਰ੍ਹਾਂ ਦੇ ਬਾਬਿਆਂ ਕੋਲ, ਤਾਂ ਉਸ ਤੋਂ ਬਾਅਦ ਇੱਕ ਦਿਨ ਉਹ ਜਿਹੜਾ ਮੁੰਡਾ ਸੀਗਾ ਨਾ, ਜਿਹੜਾ ਬੱਚਾ ਸੀ ਜਿਹਨੂੰ ਕੰਮ ਚਾਹੀਦਾ ਸੀ, ਨੌਕਰੀ ਚਾਹੀਦੀ ਸੀ, ਉਹ ਗੁਰੂ ਘਰ ਚਲਾ ਗਿਆ। ਗਿਆ ਹੋਇਆ ਤੇ ਉੱਥੇ ਨਾ ਉਹ ਬਹਿ ਗਿਆ। ਜਦੋਂ ਕਈ ਵਾਰੀ ਇੱਦਾਂ ਹੁੰਦਾ ਨਾ ਵੀ ਅਸੀਂ ਬਹੁਤ ਉਦਾਸ ਹੁੰਦੇ ਹਾਂ ਤੇ ਸਾਨੂੰ ਫਿਰ ਐਂ ਲੱਗਦਾ ਵੀ ਗੁਰੂ ਘਰ ਜਾਈਏ, ਤਾਂ ਗੁਰੂ ਵੱਲੋਂ ਪੁਕਾਰ ਹੁੰਦੀ ਹੈ। ਜਦੋਂ ਸਾਡਾ ਮਨ ਟੁੱਟਿਆ ਹੁੰਦਾ ਨਾ, ਜਦੋਂ ਅਸੀਂ ਬਹੁਤ ਦੁਖੀ ਹੁੰਦੇ ਹਾਂ, ਤਾਂ ਫਿਰ ਜਦੋਂ ਗੁਰੂ ਘਰ ਗਿਆ, ਉੱਥੇ ਜਾ ਕੇ ਬਹਿ ਗਿਆ, ਸ਼ਾਂਤ ਬਹਿ ਗਿਆ ਔਰ ਆਪਣੇ ਮਨ ਅੰਦਰ ਸੋਚ ਰਿਹਾ, ਹੇ ਪਰਮਾਤਮਾ ਵੀ ਤੂੰ ਸਭ ਦੇ ਦੁੱਖ ਤੋੜਦਾ, ਮੈਂ ਸੁਣਿਆ ਤੂੰ ਕਈਆਂ ਦੇ ਕਾਰਜ ਸਵਾਰੇ ਨੇ, ਫਿਰ ਮੈਥੋਂ ਇਹੋ ਜਿਹੀ ਕੀ ਗਲਤੀ ਹੋਈ, ਮੇਰਾ ਕਾਰਜ ਕਿਉਂ ਨਹੀਂ ਪੂਰਾ ਹੋ ਰਿਹਾ, ਵੀ ਮੇਰੇ ਤੇ ਵੀ ਕਿਰਪਾ ਕਰ, ਮੈਨੂੰ ਵੀ ਕੰਮ ਮਿਲ ਜਾਵੇ, ਤੇ ਮੈਂ ਇੰਨੇ ਸਾਲਾਂ ਦੀ ਪੜ੍ਹਾਈ ਕੀਤੀ, ਇੰਨੀ ਮਿਹਨਤ ਕੀਤੀ ਆ। ਤਾਂ ਉਹ ਇੱਦਾਂ ਉਦਾਸ ਬੈਠਾ ਸੀ। ਤੇ ਜਦੋਂ ਫਿਰ ਗੁਰੂ ਨੂੰ ਆਪਾਂ ਸੱਚੇ ਦਿਲੋਂ ਪੁਕਾਰਦੇ ਆ ਨਾ, ਤਾਂ ਪਰਮਾਤਮਾ ਕਈ ਵਾਰੀ ਕਿਸੇ ਦੇ ਜ਼ਰੀਏ ਸਾਡੇ ਕਾਰਜ ਨੂੰ ਪੂਰਾ ਕਰਵਾ ਲੈਂਦੇ ਨੇ। ਤਾਂ ਉਹ ਗੁਰੂ ਘਰ ਦਾ ਗ੍ਰੰਥੀ ਸਿੰਘ ਨੇ ਦੇਖਿਆ ਵੀ ਬੱਚਾ ਜਿਹੜਾ ਬੜਾ ਉਦਾਸ ਜਿਹਾ ਬੈਠਾ, ਕਿਉਂਕਿ ਜਦੋਂ ਉਹ ਦੇਖੋ ਸਾਡੇ ਅੰਦਰ ਅੰਦਰ ਦਰਦ ਹੁੰਦਾ ਜਾਂ ਸਾਡੇ ਕੋਈ ਦੁੱਖ ਤਕਲੀਫ ਹੁੰਦਾ ਨਾ, ਸਾਡੇ ਚਿਹਰੇ ਤੋਂ ਨਜ਼ਰ ਆਉਂਦੀ ਹੈ ਉਹ ਚੀਜ਼। ਜਿਵੇਂ ਖੁਸ਼ੀ ਸਾਡੇ ਚਿਹਰੇ ਤੋਂ ਨਜ਼ਰ ਆਉਂਦੀ ਹੈ, ਦੁੱਖ ਜਿਹੜਾ ਹੁੰਦਾ ਜਾਂ ਕਿਸੇ ਸੱਟ ਦਾ ਜਾਂ ਚੋਟ ਦਾ ਦਰਦ ਹੋਵੇ, ਉਹ ਵੀ ਸਾਡੇ ਚਿਹਰੇ ਤੇ ਦਿਖਦਾ ਸਾਫ਼। ਤਾਂ ਉਹਨੂੰ ਆ ਕੇ ਪੁੱਛਿਆ, ਕਹਿੰਦੇ ਕੀ ਤਕਲੀਫ ਆ ਤੈਨੂੰ, ਵੀ ਤੂੰ ਇੰਨਾ ਉਦਾਸ ਕਿਉਂ ਹੈ, ਕੀ ਗੱਲ ਹੋਈ? ਤਾਂ ਉਹਨੇ ਮਤਲਬ ਕਿ ਕਿਹਾ, ਬਾਬਾ ਜੀ ਇੱਦਾਂ ਇੱਦਾਂ ਕਰਕੇ ਗੱਲ ਹੋਈ ਵੀ ਮੈਂ ਜਗ੍ਹਾ ਜਗ੍ਹਾ ਭਟਕ ਕੇ ਦੇਖ ਲਿਆ ਤੇ ਮੇਰਾ ਜਿਹੜਾ ਇਹ ਕੰਮ ਨਹੀਂ ਬਣਿਆ, ਤੇ ਵੀ ਮੇਰਾ ਅੱਜ ਮਨ ਕੀਤਾ ਮੈਂ ਵੀ ਗੁਰਦੁਆਰਾ ਸਾਹਿਬ ਆ ਕੇ ਵੀ, ਤਾਂ ਕਰਕੇ ਮੈਂ ਇੱਥੇ ਬੈਠਾ, ਵੀ ਮੈਂ ਤਾਂ ਇਹੀ ਪੁੱਛ ਰਿਹਾ ਗੁਰੂ ਸਾਹਿਬ ਨੂੰ, ਪਰਮਾਤਮਾ ਮੈਥੋਂ ਇਹੋ ਜਿਹੀ ਗਲਤੀ ਕੀ ਹੋਈ ਹੈ ਵੀ ਜਿਹੜਾ ਮੇਰਾ ਕੰਮ ਨਹੀਂ ਬਣਦਾ, ਜਦ ਕਿ ਮੈਂ ਸੁਣਿਆ ਤੂੰ ਬਹੁਤਿਆਂ ਦੇ ਕੰਮ ਬਣਾਏ ਨੇ। ਤਾਂ ਫਿਰ ਬਾਬਾ ਜੀ ਕਹਿੰਦੇ ਫਿਰ ਤੂੰ ਇੱਦਾਂ ਕਰ ਤੂੰ ਨਾ ਬਾਣੀ ਜਪ। ਤੇ ਕਹਿੰਦਾ ਜਦੋਂ ਉਹਨਾਂ ਨੇ ਇੱਦਾਂ ਕਿਹਾ ਤਾਂ ਫਿਰ ਇੱਕ ਹੁੰਦਾ ਨਾ ਆਸ ਜੀ ਵੀ ਅੱਛਾ ਵੀ ਮੇਰਾ ਕੰਮ, ਕਿਉਂਕਿ ਜਦੋਂ ਆਪਾਂ ਨਾ ਬਾਣੀ ਨੂੰ ਥੋੜ੍ਹਾ ਬਹੁਤਾ ਵੀ ਨਹੀਂ ਸਮਝ ਪਾ ਰਹੇ ਹੁੰਦੇ ਜਾਂ ਆਪਾਂ ਬਾਣੀ ਨਾਲ ਜੁੜੇ ਨਹੀਂ ਹੁੰਦੇ, ਉਦੋਂ ਤੱਕ ਆਪਾਂ ਨੂੰ ਨਹੀਂ ਪਤਾ ਹੁੰਦਾ ਵੀ ਗੁਰੂ ਸਾਹਿਬ ਦੀ ਕਲਾ ਬਾਰੇ, ਗੁਰੂ ਸਾਹਿਬ ਦੀ ਕਿਰਪਾ ਬਾਰੇ, ਉਦੋਂ ਕਿਉਂਕਿ ਸਾਡਾ ਮਨ ਹਾਲੇ ਜੁੜਿਆ ਨਹੀਂ ਹੁੰਦਾ। ਤਾਂ ਉਹਨੇ ਪੁੱਛਿਆ, ਕਹਿੰਦਾ ਅੱਛਾ ਬਾਬਾ ਜੀ ਕਿਹੜਾ ਪਾਠ ਕਰਾਂ ਫਿਰ ਮੈਂ? ਤਾਂ ਬਾਬਾ ਜੀ ਕਹਿੰਦੇ ਫਿਰ ਤੂੰ sukhmani sahib ਜੀ ਦਾ ਪਾਠ ਕਰਨਾ। ਤਾਂ ਉਹਨੇ ਪੁੱਛਿਆ ਬਾਬਾ ਜੀ ਕਿੰਨੇ ਦਿਨ ਕਰਾਂ? ਉਹਨੇ ਇੱਕ ਅੰਦਰੋਂ ਇੱਕ ਉਤਸ਼ਾਹ ਜਿਹੇ ਨਾਲ ਪੁੱਛਿਆ। ਤਾਂ ਬਾਬਾ ਜੀ ਨੇ ਸੋਚਿਆ ਵੀ ਕਿਤੇ ਜੇ ਮੈਂ ਐਂ ਕਹਿਤਾ ਵੀ ਤੂੰ ਹਰ ਰੋਜ਼ ਕਰਿਆ ਕਰ, ਤਾਂ ਫਿਰ ਕਿਤੇ ਇਹ ਪਹਿਲਾਂ ਹੀ ਨਾ ਡਰ ਜੇ ਵੀ ਮੈਂ ਹਰ ਰੋਜ਼ ਪਾਠ ਕਰਨਾ ਪਊਗਾ, ਕਿਉਂਕਿ ਕਈ ਵਾਰੀ ਹੁੰਦਾ ਹੈ ਨਾ। ਤਾਂ ਉਹ ਕਹਿੰਦੇ ਵੀ ਚਲੋ ਇੱਕ ਵਾਰੀ ਸ਼ੁਰੂ ਤਾਂ ਕਰੇ ਇਹ। ਤਾਂ ਕਹਿੰਦੇ ਤੂੰ 40 ਦਿਨ ਕਰ ਲੈ, ਠੀਕ ਹੈ। ਉਹਨਾਂ ਨੂੰ ਇਹ ਸੀ ਵੀ ਗੁਰੂ ਦੀ ਕਿਰਪਾ ਹੋਈ ਤਾਂ ਗੁਰੂ ਨੇ ਸਦਾ ਲਈ ਇਹਨੂੰ ਆਪਣੇ ਚਰਨੀ ਜੋੜ ਹੀ ਲੈਣਾ। ਤਾਂ ਕਹਿੰਦੇ ਤੂੰ 40 ਦਿਨ ਕਰ ਲੈ, ਪਰ ਕਹਿੰਦੇ ਕਰੀਂ ਬੜੇ ਪਿਆਰ ਨਾਲ, ਸਹਿਜੇ ਨਾਲ, ਕਹਿੰਦੇ ਰਸ ਦੇ ਨਾਲ ਕਰਨਾ, ਇਹ ਨਹੀਂ ਕਾਹਲੀ ਕਾਹਲੀ ਪਾਠ ਕਰਨਾ। ਕਹਿੰਦੇ ਕੋਸ਼ਿਸ਼ ਕਰੀਂ ਵੀ ਹਰ ਰੋਜ਼ ਘੱਟੋ ਘੱਟ ਇੱਕ ਅੰਗ ਸਾਹਿਬ ਦਾ ਤਾਂ ਅਰਥ ਸਮਝ ਸਕੇ ਤੂੰ। ਜੇ ਤੂੰ ਇੱਕ ਅਸ਼ਟਪਦੀ ਦੇ ਸਮਝ ਸਕੇ ਬਹੁਤ ਵਧੀਆ, ਨਹੀਂ ਇੱਕ ਅੰਗ ਸਾਹਿਬ ਦਾ ਤਾਂ ਜ਼ਰੂਰ ਸਮਝੀਂ। ਤਾਂ ਕਹਿੰਦਾ ਠੀਕ ਹੈ। ਤਾਂ ਉਹਨੇ ਚਲੋ ਪਾਠ ਕਰਨਾ ਸ਼ੁਰੂ ਕੀਤਾ, ਉਹਨੇ ਅਰਥ ਸਮਝਣੇ ਵੀ ਸ਼ੁਰੂ ਕੀਤੇ। ਹੁਣ ਇੱਥੇ ਇੱਕ ਗੱਲ ਸਮਝਣ ਵਾਲੀ ਆ, ਪਹਿਲਾਂ ਉਹਨੂੰ ਗੁਰੂ ਤੇ ਵਿਸ਼ਵਾਸ ਨਹੀਂ ਬਣ ਪਾ ਰਿਹਾ ਸੀ, ਪਰ ਉਹਨੂੰ ਬਾਬਾ ਜੀ ਦੀ ਵਿਸ਼ਵਾਸ ਤੇ ਵਿਸ਼ਵਾਸ ਬਣ ਗਿਆ। ਕਈ ਵਾਰੀ ਇੱਦਾਂ ਹੀ ਹੁੰਦਾ ਜਦੋਂ ਸਾਨੂੰ ਕੋਈ ਸੰਤ ਮਹਾਂਪੁਰਸ਼ ਜਾਂ ਕੋਈ ਗੁਰਸਿੱਖ ਜਾਂ ਗੁਰਦੁਆਰਾ ਸਾਹਿਬ ਜਿਹੜੇ ਗ੍ਰੰਥੀ ਸਿੰਘ ਹੁੰਦੇ ਉਹ ਦੱਸਦੇ ਆ ਨਾ ਵੀ ਆਹ ਪਾਠ ਕਰ ਲਓ, ਤਾਂ ਸਾਨੂੰ ਉਹਨਾਂ ਦੇ ਵਿਸ਼ਵਾਸ ਤੇ ਵਿਸ਼ਵਾਸ ਬਣ ਜਾਂਦਾ ਵੀ ਹਾਂਜੀ ਇਹਨਾਂ ਨੇ ਕਿਹਾ ਤਾਂ ਕੰਮ ਬਣੂਗਾ, ਜ਼ਰੂਰ ਬਣੂਗਾ। ਫਿਰ ਆਪਾਂ ਪੂਰੇ ਵਿਸ਼ਵਾਸ ਦੇ ਨਾਲ ਗੁਰੂ ਨੂੰ ਧਿਆਉਂਦੇ ਹਾਂ, ਤੇ ਜਦੋਂ ਆਪਾਂ ਗੁਰੂ ਨੂੰ ਵਿਸ਼ਵਾਸ ਦੇ ਨਾਲ ਧਿਆਉਂਦੇ ਹਾਂ ਨਾ, ਤਾਂ ਫਿਰ ਉਦੋਂ ਕਿਰਪਾ ਤਾਂ ਜ਼ਰੂਰ ਹੁੰਦੀ ਹੈ। ਤੁਸੀਂ ਵਿਸ਼ਵਾਸ ਨਹੀਂ ਕਰਨਾ, ਜਿਹੜਾ ਹਰ ਜਗ੍ਹਾ ਭਟਕ ਕੇ ਥੱਕ ਗਿਆ ਸੀ ਤਾਂ ਉਹਨੂੰ 20 ਦਿਨਾਂ ਬਾਅਦ ਜਿੱਥੇ ਇੱਕ ਜਗ੍ਹਾ, ਕਿਉਂਕਿ ਫਾਰਮ ਤਾਂ ਉਹਨੇ ਕਾਫੀ ਜਗ੍ਹਾ ਭਰੇ ਹੋਏ ਸੀ, ਅਚਾਨਕ ਉਹਨਾਂ ਵਿੱਚੋਂ ਇੱਕ ਫਾਰਮ ਦੀ ਉਹਨੂੰ ਜਿਹੜਾ ਹੈਗਾ ਇੰਟਰਵਿਊ ਦੀ ਉਹ ਆ ਗਈ ਚਿੱਠੀ, ਜਿਵੇਂ ਆਪਾਂ ਕਹਿ ਦਿੰਦੇ ਹਾਂ। ਤਾਂ ਉਹ ਖੁਸ਼ ਹੈ ਨਾ ਵੀ ਮੇਰਾ ਜਿਹੜਾ ਹੈਗਾ ਕੰਮ ਬਣ ਗਿਆ। ਤਾਂ ਫਿਰ ਉਹ ਵਾਪਸ ਗੁਰਦੁਆਰਾ ਸਾਹਿਬ ਗਿਆ ਤੇ ਜਾ ਕੇ ਕਹਿੰਦਾ ਬਾਬਾ ਜੀ, ਕਿਉਂਕਿ ਹੁੰਦਾ ਆਪਾਂ ਵੀ ਇਹ ਗਲਤੀ ਕਰਦੇ ਹਾਂ ਜਦੋਂ ਆਪਾਂ ਨਾਲ ਕੋਈ ਕੰਮ ਬਣ ਜਾਂਦਾ, ਆਪਾਂ ਸੋਚਦੇ ਹਾਂ ਵੀ ਚਲੋ ਕੰਮ ਬਣ ਗਿਆ। ਫਟਾਫਟ ਉਹ ਬਾਬਾ ਜੀ ਕੋਲ ਗਿਆ, ਕਹਿੰਦਾ ਬਾਬਾ ਜੀ ਵੀ ਇੱਦਾਂ ਕਰਕੇ ਨਾ ਮੇਰਾ ਇੰਟਰਵਿਊ ਦਾ ਜਿਹੜਾ ਹੈਗਾ ਵੀ ਚਿੱਠੀ ਆ ਗਈ, ਤੇ ਵੀ ਮੈਂ ਫਾਰਮ ਕਾਫੀ ਟਾਈਮ ਪਹਿਲਾਂ ਭਰਿਆ ਸੀਗਾ ਤੇ ਵੀ ਉਦੋਂ ਤਾਂ ਮੈਨੂੰ ਕੋਈ ਉਹਨਾਂ ਵੱਲੋਂ ਰਿਸਪੌਂਸ ਨਹੀਂ ਆਇਆ, ਤਾਂ ਬਾਬਾ ਜੀ ਹੁਣ ਮੈਂ ਜਿਹੜਾ ਪਾਠ ਉਹ 40 ਦਿਨ ਪੂਰਾ ਕਰਾਂ ਜਾਂ ਕਿੱਦਾਂ? ਤਾਂ ਬਾਬਾ ਜੀ ਕਹਿੰਦੇ ਦੇਖ 40 ਦਿਨ ਮੈਂ ਤੈਨੂੰ ਇਸ ਲਈ ਕਿਹਾ ਸੀ ਵੀ ਤੂੰ ਡਰ ਨਾ ਜਾਵੇਂ ਵੀ ਮੈਨੂੰ ਰੋਜ਼ ਪਾਠ ਕਰਨਾ ਪਵੇਗਾ। ਕਹਿੰਦੇ ਹੁਣ ਤੈਨੂੰ ਪਤਾ ਚੱਲ ਗਿਆ ਨਾ ਵੀ ਗੁਰੂ ਨੂੰ ਧਿਆਉਣ ਨਾਲ, ਗੁਰੂ ਦੀ ਬਾਣੀ ਜਪਣ ਨਾਲ ਜਿਹੜੇ ਕਾਰਜ ਸਾਡੇ ਕਿਤੇ ਵੀ ਜਾ ਕੇ ਨਹੀਂ ਪੂਰੇ ਹੁੰਦੇ, ਉਹ ਗੁਰੂ ਸਾਹਿਬ ਦੇ ਚਰਨਾਂ ਵਿੱਚ ਆ ਕੇ ਕੁਝ ਹੀ ਦਿਨਾਂ ਵਿੱਚ ਪੂਰੇ ਹੋ ਜਾਂਦੇ ਨੇ। ਤਾਂ ਉਹਨੂੰ ਵੀ ਸਮਝ ਆਈ। ਕਹਿੰਦੇ ਫਿਰ ਹੁਣ ਇੱਕ ਕੰਮ ਜ਼ਰੂਰ ਕਰੀਂ, ਸਦਾ ਲਈ ਗੁਰੂ ਦਾ ਲੜ ਫੜ ਕੇ ਰੱਖੀਂ, ਕਦੇ ਵੀ ਬਾਣੀ ਜਪਣਾ ਨਾ ਛੱਡੀਂ, ਤੇ ਕਹਿੰਦੇ ਤੇਰੇ ਕਾਰਜ ਇੱਦਾਂ ਹੀ ਸਵਰਦੇ ਜਾਣਗੇ, ਜੋ ਸੋਚਦਾ ਜਾਏਗਾ ਉਹ ਆਪਣੇ ਆਪ ਹੀ ਕੰਮ ਬਣਦੇ ਜਾਣਗੇ, ਵੀ ਗੁਰੂ ਸਾਹਿਬ ਦੀ ਇੰਨੀ ਕਿਰਪਾ ਹੋ ਜਾਵੇਗੀ।
ਤਾਂ ਫਿਰ ਉਸ ਬੱਚੇ ਨੇ ਆਪਣੀ ਜੌਬ ਵੀ ਜੁਆਇਨ ਕੀਤੀ, ਇੰਟਰਵਿਊ ਵੀ ਕਲੀਅਰ ਕੀਤਾ ਤੇ ਫਿਰ ਹਮੇਸ਼ਾ ਲਈ ਉਹਨੇ ਮਤਲਬ ਜਿਹੜਾ ਪਾਠ ਉਹ ਕਰਨਾ ਸ਼ੁਰੂ ਕਰ ਦਿੱਤਾ। ਸ਼ੁਰੂ ਦੇ ਵਿੱਚ ਨਾ ਕਈ ਵਾਰੀ ਮੈਨੂੰ ਕਮੈਂਟ ਆਉਂਦੇ ਆ ਵੀ ਜਿਹੜਾ ਬਾਣੀ ਹੈ ਇਹ ਤਾਂ ਮਨ ਦੇ ਸਕੂਨ ਲਈ ਹੈ, ਇਹਨੂੰ ਦੁਨਿਆਵੀ ਚੀਜ਼ਾਂ ਲਈ ਨਾ ਜੋੜੋ। ਕਈ ਵਾਰ ਇੱਦਾਂ ਦੇ ਕਮੈਂਟ। ਦੇਖੋ, ਮੇਰੀ ਇੱਕ ਗੱਲ ਸਮਝਣ ਦੀ ਕੋਸ਼ਿਸ਼ ਕਰਿਓ, ਜਿਹੜੀ ਬਾਣੀ ਆ ਨਾ, ਮੰਨਦੀ ਆ ਵੀ ਮਨ ਦਾ ਸਕੂਨ ਵਾਸਤੇ ਆਪਾਂ ਜਪਦੇ ਹਾਂ, ਗੁਰੂ ਦੀ ਪ੍ਰਾਪਤੀ ਲਈ ਜਪਦੇ ਹਾਂ, ਪਰ ਜੇ ਉਹਦਾ ਜਰੀਆ ਆਪਣੀ ਦੁਨਿਆਵੀ ਕਿਸੇ ਲੋੜ ਦੀ ਪੂਰਤੀ ਵਾਸਤੇ ਆਪਾਂ ਕਰਦੇ ਹਾਂ, ਉਹ ਵੀ ਤਾਂ ਮਹਾਰਾਜ ਨੇ ਸਾਨੂੰ ਕਿਹਾ ਨਾ ਵੀ ਆਪਾਂ ਗੁਰੂ ਤੋਂ ਮੰਗਣਾ ਹੈ, ਗੁਰੂ ਤੋਂ ਮੰਗ ਸਕਦੇ ਹਾਂ ਤੇ ਪਾਠ ਕਰਕੇ ਅਰਦਾਸ ਕਰਕੇ ਹੀ ਮੰਗਾਂਗੇ, ਹੋਰ ਕਿਹ ਤੋਂ ਮੰਗਾਂਗੇ ਜੇ ਗੁਰੂ ਤੋਂ ਨਹੀਂ ਮੰਗਾਂਗੇ? ਇੱਕ ਬੱਚਾ ਆਪਣੇ ਮਾਂ-ਬਾਪ ਤੋਂ ਨਹੀਂ ਮੰਗੇਗਾ, ਹੋਰ ਕਿਹ ਤੋਂ ਮੰਗੇਗਾ? ਕਿਸੇ ਹੋਰ ਤੋਂ ਤਾਂ ਨਹੀਂ ਮੰਗੇਗਾ, ਮਾਂ-ਬਾਪ ਤੋਂ ਹੀ ਮੰਗੇਗਾ। ਗੁਰੂ ਮਹਾਰਾਜ ਜੀ ਆਪਣੇ ਮਾਂ-ਬਾਪ, ਭੈਣ ਭਾਈ ਸਭ ਕੁਛ ਨੇ। ਸੋ ਜਦੋਂ ਆਪਾਂ ਕਿਸੇ ਲੋੜ ਦੀ ਜਾਂ ਚੀਜ਼ ਦੀ ਪ੍ਰਾਪਤੀ ਵਾਸਤੇ ਆਪਾਂ ਪਾਠ ਕਰਦੇ ਹਾਂ ਨਾ, ਤਾਂ ਚਲੋ ਇੱਕ ਜ਼ਰੀਆ ਤਾਂ ਸ਼ੁਰੂ ਹੁੰਦਾ, ਤਾਂ ਹੌਲੀ ਹੌਲੀ ਗੁਰੂ ਸਾਹਿਬ ਕਿਰਪਾ ਕਰਦੇ ਆ, ਸਾਡਾ ਰਸ ਬਣਨਾ ਸ਼ੁਰੂ ਹੁੰਦਾ, ਫਿਰ ਸਾਨੂੰ ਮਤਲਬ ਕਿ ਆਦਤ ਬਣ ਜਾਂਦੀ ਹੈ ਡੇਲੀ ਦਾ ਪਾਠ ਕਰਨ ਦੀ। ਸੋ ਇਸ ਕਰਕੇ ਸਾਨੂੰ ਪਹਿਲਾਂ ਚਾਹੇ ਥੋੜ੍ਹੇ ਤੋਂ ਸ਼ੁਰੂ ਕਰ ਲਓ, ਸ਼ੁਰੂ ਜ਼ਰੂਰ ਕਰਨਾ ਚਾਹੀਦਾ। ਸੋ ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇੱਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਵੀਡੀਓ ਦਾ ਵੀ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।